ਇੱਕ ਦੁਖੀ ਮਾਂ ਦੀ ਕਹਾਣੀ ਉਸ ਦੇ ਜ਼ੁਬਾਨੀ। ਜਦੋਂ ਮੈਂ ਜਵਾਨ ਸੀ, ਮੇਰਾ ਬੜੀ ਰੀਝ ਸੀ ਕਿ ਮੇਰਾ ਸੁੰਦਰ ਪਤੀ ਹੋਵੇ, ਮੇਰੇ ਨਾਲ ਢੇਰ ਸਾਰਾ ਪਿਆਰ ਕਰੇ ਤੇ ਮੈਂ ਵੀ ਆਪਣੇ ਪਤੀ ਨਾਲ ਖੂਬ ਸਾਰਾ ਪਿਆਰ ਕਰਾਂ, ਮੇਰਾ ਖੁਸ਼ੀਆਂ ਦਾ ਭਰਿਆ ਵਿਹੜਾ ਹੋਵੇ। ਪਰ ਇਹ ਖੁਸ਼ੀਆਂ ਇੰਨਾ ਚਿਰ ਬਰਕਰਾਰ ਨਾ ਰਹਿ ਸਕੀਆਂ, ਕਿਉਂਕਿ ਮੈਨੂੰ ਰੱਬ ਨੇ ਇੱਕ ਖੁਸ਼ੀ ਤੋਂ ਵਾਂਝਾ ਰੱਖ ਦਿੱਤਾ। ਉਸਨੇ ਮੈਨੂੰ ਪੁੱਤਰ ਜਾਂ ਧੀ ਨਾ ਦਿੱਤਾ। ਮੈਂ ਆਪਣੇ ਰੂਮ ਦੇ ਵਿੱਚ ਬੈੱਡ ਤੇ ਸੌਣਾ, ਆਪਣੀ ਬਾਂਹ ਦੇ ਉੱਤੇ ਖਿਡੌਣਾ, ਗੁੜੀਆ ਜਾਂ ਗੁੱਡਾ ਆਪਣੀ ਬਾਂਹ ਤੇ ਰੱਖ ਕੇ ਸਵਾਉਣਾ, ਉਸੇ ਨਾਲ ਹੀ ਲਾਡ ਕਰਨੇ, ਉਸੇ ਦਾ ਹੀ ਸਿਰ ਪਲੋਸਣਾ, ਉਸ ਨੂੰ ਆਪਣੀ ਹਿੱਕ ਨਾਲ ਲਾਉਣਾ ਤੇ ਇਹ ਮਹਿਸੂਸ ਕਰਨਾ ਕਿ ਇਹ ਮੇਰਾ ਪੁੱਤਰ ਜਾਂ ਧੀ ਏ। ਮੇਰੀਆਂ ਅੱਖਾਂ ਹੰਝੂਆਂ ਨਾਲ ਭਿੱਜ ਜਾਣੀਆਂ। ਮੇਰੇ ਪਤੀ ਨੇ ਅੰਦਰ ਆਉਣਾ, ਉਹਨੇ ਮੈਨੂੰ ਪੁੱਛਣਾ, ਕੀ ਗੱਲ ਹੈ? ਮੈਂ ਉਹਨੂੰ ਮੁਸਕਰਾ ਕੇ ਕਹਿਣਾ, ਸੁਣੋ ਜੀ, ਪਾਣੀ ਲੈ ਕੇ ਆਵਾਂ? ਪਰ ਉਹ ਦਿਲਾਂ ਦੀਆਂ ਜਾਣਦਾ ਸੀ, ਕਿਉਂਕਿ ਉਹ ਮੇਰੀ ਰੂਹ ਦਾ ਸਾਥੀ ਸੀ। ਤਨ ਤਾਂ ਦੋ ਸੀ, ਪਰ ਰੂਹ ਸਾਡੀ ਇੱਕ ਸੀ। ਉਹਨੇ ਮੇਰੀਆਂ ਦਿਲ ਦੀਆਂ ਗੱਲਾਂ ਬੁੱਝ ਲੈਣੀਆਂ। ਉਹਨੇ ਮੈਨੂੰ ਕਹਿਣਾ, ਰੱਬ ਇੰਨਾ ਨਿਰਦਈ ਨਹੀਂ ਹੋ ਸਕਦਾ ਜਿਹੜਾ ਸਾਡੀਆਂ ਖੁਸ਼ੀਆਂ ਖੋਹ ਲਵੇ। ਖੈਰ, ਥੋੜਾ ਸਮਾਂ ਬੀਤਿਆ, ਫਿਰ ਉਹ ਘੜੀ ਵੀ ਆ ਗਈ ਜਿਸ ਦਾ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਪਰ ਉਸ ਘੜੀ ਆਉਣ ਤੋਂ ਪਹਿਲਾਂ ਕੁਛ ਮੈਨੂੰ ਔਕੜਾਂ ਤੇ ਪਰੇਸ਼ਾਨੀਆਂ ਵੀ ਆਈਆਂ ਸੀ, ਜੋ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ। ਜਦੋਂ ਮੈਂ ਗਲੀ ਚੋਂ ਲੰਘਦੀ ਸੀ ਤਾਂ ਲੋਕੀ ਆਪਣੇ ਛੋਟੇ-ਛੋਟੇ ਬਾਲ ਖਿੱਚ ਕੇ ਆਪਣੇ ਗਲ ਨਾਲ ਲਾ ਲੈਂਦੇ ਸੀ। ਕਹਿੰਦੇ ਸੀ, ਦੇਖਿਓ ਕਿਤੇ ਇਹਦਾ ਪਰਛਾਵਾਂ ਨਾ ਪੈ ਜੇ, ਕਿਤੇ ਤੁਸੀਂ ਵੀ ਇਹਦੇ ਵਰਗੇ ਨਾ ਹੋ ਜਿਓ ਜੀ। ਮੈਂ ਫਿਰ ਘਰੇ ਆਉਣਾ, ਰੋਣਾ ਤੇ ਰੱਬ ਅੱਗੇ ਅਰਦਾਸ ਕਰਨੀ ਕਿ ਰੱਬਾ, ਮੈਂ ਇੰਨੀ ਮਾੜੀ ਹਾਂ ਕਿ ਮੈਂ ਇਹਨਾਂ ਪੁੱਤਾਂ ਧੀਆਂ ਦਾ ਇੰਨਾ ਬੁਰਾ ਸੋਚਾਂ।
ਜੇ ਕਿਸੇ ਦੇ ਘਰੇ ਕੋਈ ਬਾਲ ਹੋਣਾ, ਉਹਨਾਂ ਮੈਨੂੰ ਚੁੱਕਣ ਨਾ ਦੇਣਾ, ਉਹਨਾਂ ਮੇਰੇ ਮੱਥੇ ਨਾ ਲਾਉਣਾ। ਉਹਨਾਂ ਸੋਚਣਾ ਕਿ ਇਹਨੂੰ ਰੱਬ ਨੇ ਪੁੱਤ ਧੀ ਨਹੀਂ ਦਿੱਤਾ, ਸ਼ਾਇਦ ਸਾਡੇ ਪੁੱਤ ਧੀ ਨੂੰ ਨਜ਼ਰ ਨਾ ਲਗਾ ਦੇ। ਫਿਰ ਇੰਨੇ ਦੁੱਖਾਂ ਦੇ ਪਹਾੜਾਂ ਤੋਂ ਬਾਅਦ 'ਚ ਇੱਕ ਦਿਨ ਖੁਸ਼ੀ ਦੀ ਕਿਰਨ ਜਾਗੀ। ਮੇਰੇ ਘਰੇ ਵੀ ਪੁੱਤਰ ਹੋਇਆ, ਮੈਂ ਵੀ ਮਾਂ ਬਣੀ। ਰੱਬ ਨੇ ਖੈਰ ਲੇਟ ਸੁਣੀ, ਮੇਰੀ ਸੁਣੀ ਤਾਂ ਸਹੀ। ਮੈਂ ਜਿਸ ਬਾਂਹ ਤੇ ਉਸ ਗੁੱਡੇ ਨੂੰ ਸਵਾਉਂਦੀ ਸੀ, ਉਸ ਦਾ ਸਿਰ ਪਲੋਸਦੀ ਸੀ, ਉਸ ਦੇ ਨਾਲ ਪਿਆਰੀਆਂ ਪਿਆਰੀਆਂ ਗੱਲਾਂ ਕਰਦੀ ਸੀ, ਮੈਂ ਝੂਠੀ ਆਸ ਰੱਖਦੀ ਸੀ ਕਿ ਉਹ ਮੈਨੂੰ ਮਾਂ ਕਹੇ। ਅੱਜ ਉਹ ਘੜੀ ਆ ਚੁੱਕੀ ਸੀ ਕਿ ਮੇਰਾ ਪੁੱਤਰ ਮੇਰੇ ਕੋਲ ਸੀ। ਉਹ ਮੈਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਹਜ਼ਾਰ ਵਾਰੀ ਮਾਂ ਮਾਂ ਕਹਿੰਦਾ ਸੀ। ਜਦੋਂ ਉਹ ਮੈਨੂੰ ਮਾਂ ਮਾਂ ਕਹਿੰਦਾ ਸੀ ਤਾਂ ਮੈਂ ਸਾਰੇ ਦੁੱਖ ਭੁੱਲ ਗਈ। ਉਹਦੀਆਂ ਨਿੱਕੀਆਂ ਨਿੱਕੀਆਂ ਸ਼ੈਤਾਨੀਆਂ, ਨਿੱਕੇ ਨਿੱਕੇ ਉਹਦੇ ਹਾਸੇ ਮੇਰੀਆਂ ਸਾਰੀਆਂ ਦੁੱਖਾਂ ਤਕਲੀਫਾਂ ਤੋਂ ਮੈਨੂੰ ਦੂਰ ਕਰ ਗਏ। ਸ਼ਾਇਦ ਮੈਂ ਸੋਚਿਆ ਕਿ ਦੇਰ ਹੀ ਸਹੀ, ਰੱਬ ਨੇ ਮੇਰੀ ਸੁਣੀ ਤਾਂ ਸਹੀ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਗਾ ਕਿ ਤੁਹਾਡੇ ਕੋਲੋਂ ਵਿਊ ਲੈਣੇ ਆ, ਲਾਈਕ ਲੈਣੇ ਆ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਆ ਕਿ ਜੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੋਈ ਲੇਡੀਜ਼ ਇਸ ਤਰ੍ਹਾਂ ਹੈ, ਔਰਤ ਇਸ ਤਰ੍ਹਾਂ ਹੈ ਕਿ ਜਿਹਨੂੰ ਰੱਬ ਨੇ ਕੋਈ ਪੁੱਤਰ ਧੀ ਨਹੀਂ ਦਿੱਤਾ, ਤਾਂ ਸਾਡਾ ਸਮਾਜ ਉਹਨਾਂ ਨੂੰ ਬੜੀ ਬੁਰੀ ਨਿਗਾਹ ਨਾਲ ਤਾਨੇ ਮਰੋੜਿਆਂ ਤਾਨੇ ਦਿੰਦਾ ਏ, ਮਰੋੜੇ ਦਿੰਦਾ ਏ, ਬਹੁਤ ਗਲਤ ਭਾਵਨਾ ਰੱਖਦਾ ਏ ਉਹਦੇ ਪ੍ਰਤੀ। ਮੈਂ ਬਸ ਇੱਕੋ ਸਵਾਲ ਕਰਨਾ ਚਾਹਣਾ, ਯਾਰ ਕਿਸੇ ਦਾ ਦਿਲ ਕਰਦਾ ਕਿ ਉਹ ਮਾਂ ਨਾ ਬਣੇ? ਮੈਨੂੰ ਇੱਕ ਵਾਰੀ ਸੋਚ ਕੇ ਦੱਸਿਓ ਜੇ ਕਿਸੇ ਦਾ ਦਿਲ ਕਰਦਾ ਕਿ ਉਹ ਪਿਓ ਨਾ ਬਣੇ? ਕਿਉਂਕਿ ਮਾਂ ਪਿਓ ਜਿਹੜਾ ਏ ਉਹ ਬਣਨਾ ਨਾ ਇੱਕ ਅਲੱਗ ਹੀ ਮਜ਼ਾ ਹੈ। ਜਿੰਨਾ ਤੱਕ ਤੁਸੀਂ ਮਾਂ ਪਿਓ ਨਹੀਂ ਨਾ ਬਣਦੇ, ਓਨਾ ਤੱਕ ਮੈਂ ਸਮਝਣਾ ਕਿ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਮੁਕੰਮਲ ਨਹੀਂ ਗੀ। ਤੁਹਾਡੇ ਮਾਤਾ ਪਿਤਾ ਬਣਨ 'ਤੇ ਹੀ ਜ਼ਿੰਦਗੀ ਮੁਕੰਮਲ ਹੁੰਦੀ ਹੈ। ਜਦੋਂ ਤੁਸੀਂ ਕਿਸੇ ਵਾਸਤੇ ਜੀਂਦੇ ਜੇ, ਕਿਸੇ ਦੀਆਂ ਖੁਸ਼ੀਆਂ ਨੂੰ ਪੂਰੀਆਂ ਕਰਨ ਵਾਸਤੇ ਪੂਰਾ ਪੂਰਾ ਦਿਨ ਦੁਕਾਨ 'ਤੇ ਬੈਠੇ ਰਹਿੰਦੇ ਜੇ, ਬਸ ਇਹੀ ਜ਼ਿੰਦਗੀ ਦਾ ਮਜ਼ਾ ਹੈ। ਅੱਜ ਵਾਲੀ ਵੀਡੀਓ ਮੈਂ ਤੁਹਾਨੂੰ ਲਾਈਕ ਕਰਨ ਨੂੰ ਨਹੀਂ ਆਖਣਾ, ਬਿਲਕੁਲ ਨਹੀਂ।
ਅੱਜ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਖੁਸ਼ੀ ਨਾਲ ਲਾਈਕ ਕਰਨਾ ਹੈ ਤੇ ਖੁਸ਼ੀ ਨਾਲ ਲਾਈਕ ਮੇਰੇ ਕਰਕੇ ਨਹੀਂ ਕਰਨਾ, ਆਪਣੇ ਮਾਤਾ ਪਿਤਾ ਕਰਕੇ ਕਰਨਾ ਹੈ, ਕਿਉਂਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਬੜੀਆਂ ਸੁੱਖਾਂ ਸੁੱਖ ਸੁੱਖ ਕੇ, ਬੜੇ ਨੰਗੇ ਪੈਰੀਂ ਅਰਦਾਸਾਂ ਕਰ ਕਰਕੇ ਲਿਆ ਏ। ਇਹ ਮਤ ਸੋਚੋ, ਮਤ ਸੋਚੋ ਕਿ ਤੁਹਾਡੇ ਮਾਤਾ ਪਿਤਾ ਤੁਹਾਡੇ ਬਾਰੇ ਕੁਝ ਨਹੀਂ ਕਰ ਸਕਦੇ। ਉਹ ਯਾਰ, ਉਹ ਜੇ ਤੁਹਾਨੂੰ ਪੈਦਾ ਕਰ ਸਕਦੇ ਆ, ਤੁਹਾਡੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਪੂਰੀਆਂ ਕਰ ਸਕਦੇ ਆ, ਹੋਰ ਦੱਸੋ ਆਪਾਂ ਨੂੰ ਕੀ ਚਾਹੀਦਾ ਹੈ? ਬਾਕੀ ਅੱਜ ਵਾਲੀ ਵੀਡੀਓ ਜਿਹੜੀ ਆ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਮਿਲਦੇ ਆ ਇਦਾਂ ਦੀ ਇੱਕ ਮੋਟੀਵੇਸ਼ਨਲ ਜੀ ਸਟੋਰੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।